ਝੂਠੇ ਤੇਰੇ ਲਾਰੇ, ਵਾਓ ਕੈਪਟਨ ਸਰਕਾਰੇ, ਵਾਓ ਕੇਜਰੀਵਾਲ ਸਰਕਾਰੇ। ਤੇ ਕ੍ਰਾਂਤੀ ਕਿਹਦੀ ਆਈ? ਕਾਂਗਰਸ ਸਰਕਾਰ ਆਪਣੇ ਘਰ 'ਚ ਕ੍ਰਾਂਤੀ ਲੈ ਗਈ। ਪੰਜ ਰੁਪਏ ਬਿਜਲੀ ਦਾ ਯੂਨਿਟ ਦੀ ਗੱਲ ਕੀਤੀ ਸੀ ਤੇ ਕਿੱਥੇ ਗਿਆ ਪੰਜ ਰੁਪਏ ਯੂਨਿਟ ਅੱਜ? ਉਲਟਾ ਸਰਕਾਰ ਚਲਾਨ ਕੱਟ ਕੱਟ ਕੇ, ਮਹਿੰਗਾਈ ਵਧਾ ਵਧਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਗੁਰਬਾਣੀ ਦੀ ਸਹੁੰ ਚੱਕ ਲਈ ਤੇ ਲੋਕਾਂ ਨੂੰ ਕਿਹਾ ਪਤਾ ਨਹੀਂ ਕੈਪਟਨ ਸਾਹਿਬ ਸੱਚ ਕਹਿ ਰਹੇ, ਪਰ ਹੁਣ ਅੱਜ ਲੋਕ ਜਾਗ ਚੁੱਕੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਤੁਹਾਡੇ ਨਾਲ Gagan Sharma. ਮੌਜੂਦ ਹਾਂ Ludhiana ਦੇ ਘੰਟਾਘਰ ਚੌਂਕ ਵਿਖੇ, ਜਿੱਥੇ ਕਿ ਕਾ akalidal ਵੱਲੋਂ ਇੱਕ ਰੋਸ ਧਰਨਾ ਦਿੱਤਾ ਜਾ ਰਿਹਾ, ਆਉਣ ਵਾਲੀਆਂ ਚੋਣਾਂ ਦੇ ਲਈ ਅਵੇਅਰ ਕੀਤਾ ਜਾ ਰਿਹਾ। ਸਾਡੇ ਵਿੱਚ ਮੌਜੂਦ ਨੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਗੋਸ਼ਾ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਐਸ ਐਮ ਜ਼ੈਡ ਦੇ ਚੈਨਲ ਦੇ ਸਾਰੇ ਸਰੋਤਿਆਂ ਦਾ ਧੰਨਵਾਦ ਕਰਦਾ।
ਅੱਜ ਦਾ ਰੋਸ ਧਰਨਾ ਜਿਹੜਾ ਹੈਗਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਝੂਠੇ ਤੇਰੇ ਲਾਰੇ, ਵਾਓ ਕੈਪਟਨ ਸਰਕਾਰੇ, ਵਾਓ ਕੇਜਰੀਵਾਲ ਸਰਕਾਰੇ। ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਝੂਠੀ ਸਹੁੰ ਖਾਧੀ, ਮਨਪ੍ਰੀਤ ਬਾਦਲ ਨੇ ਸ਼ਹੀਦਾਂ ਦੀ ਝੂਠੀ ਸਹੁੰ ਖਾਧੀ ਤੇ ਭਗਵੰਤ ਮਾਨ ਨੇ ਆਪਣੀ ਮਾਂ ਦੀ ਝੂਠੀ ਸਹੁੰ ਖਾ ਕੇ punjab ਦੇ ਲੋਕਾਂ ਨਾਲ ਧੋਖਾ ਕੀਤਾ। ਕਿਸਾਨੀ ਬਿੱਲ ਦੀ ਗੱਲ ਆਈ ਤੇ ਸਟੈਂਡਿੰਗ ਕਮੇਟੀ 'ਚ ਮਨਪ੍ਰੀਤ ਬਾਦਲ ਤੇ ਭਗਵੰਤ ਮਾਨ ਨੇ ਹਾਮੀ ਭਰੀ ਤੇ ਲੋਕਾਂ ਨੂੰ ਝੂਠ ਬੋਲਿਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਜੇ ਗੱਲ ਆਈ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਪੈਨਸ਼ਨ ਸਕੀਮਾਂ ਸ਼ਗਨ ਲਾਗੂ ਕਰਨ ਦੀ ਗੱਲ ਕੀਤੀ ਸੀਗੀ, ਪੀਏਡੀਏ ਦੀ ਗੱਲ ਕੀਤੀ ਸੀ, ਸਾਰਾ ਧੋਖਾ ਦਿੱਤਾ, ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ ਤੇ ਅੱਜ ਅਵੇਅਰ ਕੀਤਾ ਗਿਆ। ਮਨਪ੍ਰੀਤ ਬਾਦਲ ਦੇ ਤੁਹਾਨੂੰ ਯਾਦ ਕਰਾਉਣਾ, ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਪੀਲੀਆਂ ਪੱਗਾਂ ਬੰਨ੍ਹ ਕੇ ਸ਼ਹੀਦਾਂ ਦੀ ਜਦੋਂ ਸਹੁੰ ਖਾਧੀ ਸੀ ਖਟਕੜ ਕਲਾਂ ਜਾ ਕੇ ਤੇ ਕਹਿੰਦਾ ਸੀ ਮੈਂ ਕ੍ਰਾਂਤੀ ਲਿਆਉਂਗਾ, ਤੇ ਕ੍ਰਾਂਤੀ ਕਿਹਦੀ ਆਈ? ਕਾਂਗਰਸ ਸਰਕਾਰ ਆਪਣੇ ਘਰ 'ਚ ਕ੍ਰਾਂਤੀ ਲੈ ਗਈ, ਲੋਕਾਂ ਨੂੰ ਗੁੰਮਰਾਹ ਕਰਤਾ। ਅੱਜ punjab ਦੇ ਲੋਕ ਤਰਾਹੀ ਤਰਾਹੀ ਕਰ ਰਹੇ ਆ। ਪੰਜ ਰੁਪਏ ਬਿਜਲੀ ਦਾ ਯੂਨਿਟ ਦੀ ਗੱਲ ਕੀਤੀ ਸੀ ਤੇ ਕਿੱਥੇ ਗਿਆ ਪੰਜ ਰੁਪਏ ਯੂਨਿਟ ਅੱਜ? ਗਿਆਰਾਂ ਰੁਪਏ ਦੇ ਕਰੀਬ ਯੂਨਿਟ ਪੈ ਰਿਹਾ। ਕਰੋਨਾ ਕਾਲ ਦੇ ਵਿੱਚ ਜਿੱਥੇ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਸੀ, ਉਲਟਾ ਸਰਕਾਰ ਚਲਾਨ ਕੱਟ ਕੱਟ ਕੇ, ਮਹਿੰਗਾਈ ਵਧਾ ਵਧਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ punjab ਦੀ ਸਰਕਾਰ ਹੋਵੇ, ਚਾਹੇ ਕੇਜਰੀਵਾਲ ਦੀ ਸਰਕਾਰ ਹੋਵੇ, ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ। ਤੇ ਉਹਦੀ ਅਵੇਅਰਨੈਸ ਦੇ ਉੱਤੇ ਅਸੀਂ ਲਗਾਤਾਰ punjab ਦੀ ਤਰਜਮਾਨੀ ਕਰਦੇ ਹਾਂ, ਲੋਕਾਂ ਦੀ ਆਵਾਜ਼ ਚੱਕਦੇ ਤੇ ਚੱਕਦੇ ਰਹਾਂਗੇ।
ਕੀ ਲੱਗਦਾ punjab ਦੇ ਜਿਹੜੇ ਲੋਕ ਨੇ ਪਹਿਲਾਂ ਵੀ ਸਿਆਣਪ ਦੇ ਵਿੱਚ ਹੀ ਸੀਗੇ ਜਦੋਂ ਕਾਂਗਰਸ ਦੀ ਸਰਕਾਰ ਬਣੀ, ਤੇ ਹੁਣ ਹੋਰ ਕਿੰਨੀ ਕੁ ਸਿਆਣਪ ਉਹਨਾਂ ਨੂੰ ਦਿਖਾਣੀ ਚਾਹੀਦੀ ਤੁਹਾਡੇ ਮੁਤਾਬਕ?
ਝੂਠਾ ਝੂਠੀ ਸਹੁੰ ਜਦੋਂ ਖਾ ਲੈਂਦੇ ਨਾ, ਕਿਉਂਕਿ punjab ਦੇ ਲੋਕ ਭਾਵਕ ਹੈ, ਗੁਰਬਾਣੀ ਦੀ ਸਹੁੰ ਚੱਕ ਲਈ ਤੇ ਲੋਕਾਂ ਨੂੰ ਕਿਹਾ ਪਤਾ ਨਹੀਂ ਕੈਪਟਨ ਸਾਹਿਬ ਸੱਚ ਕਹਿ ਰਹੇ, ਪਰ ਹੁਣ ਅੱਜ ਲੋਕ ਜਾਗ ਚੁੱਕੇ ਆ। ਮਿਸ਼ਨ ਦੋ ਹਜ਼ਾਰ ਬਾਈ ਅਕਾਲੀ ਸਰਕਾਰ ਆਈ।
ਪੂਰਾ ਤੁਹਾਨੂੰ ਭਰੋਸੇਮੰਦ ਹੋ ਤੁਸੀਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਲੋਕ ਅਕਾਲੀ ਨੂੰ ਹੀ ਲੈ ਕੇ ਆਣਗੇ?
ਪੂਰਾ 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 ਪੱਚੀ ਸਾਲ ਦਾ ਟਾਰਗੇਟ ਹੁਣ ਪੂਰਾ ਹੁਣ ਪੂਰਾ ਕਰਾਂਗੇ।
ਅੱਜ ਦਾ ਸਾਡਾ ਵਿਸ਼ੇਸ਼ ਜਿਹੜੇ ਰੋਸ ਧਰਨਾ ਸੀ, ਇਕੱਲਾ ਲੁਧਿਆਣੇ ਦਾ ਨਹੀਂ ਸੀ, ਬਲਕਿ ਇੱਕ ਸੌ ਸਤਾਰਾਂ ਹਲਕੇ ਨੇ ਪੂਰੇ punjab ਦੇ, ਇੱਕ ਸੌ ਸਤਾਰਾਂ ਹਲਕੇ ਜਿਹੜੇ ਨੇ ਉਹਨਾਂ ਦੇ ਅੰਦਰ ਇਹ ਰੋਸ ਧਰਨੇ ਜਿਹੜੇ ਦੋ ਘੰਟੇ ਦੇ ਲਾਏ ਗਏ ਸੀ। ਅਸੀਂ ਇੱਕ ਪਾਸ ਕੀਤਾ ਸੀ ਕਿ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਅਸੀਂ ਧਰਨਾ ਜਿਹੜਾ ਵਾ ਉਹ ਉਸ ਨੂੰ ਘੰਟਾਘਰ ਚੌਂਕ ਵਿਖੇ ਹਲਕਾ ਨਾਰਥ ਦਾ ਉਹਨੂੰ ਲਾਵਾਂਗੇ। ਤਾਂ ਮੈਂ ਸਾਰਾ ਹੀ ਸਤਿਕਾਰਯੋਗ ਆਪਣੇ ਵਰਕਰ ਸਾਹਿਬਾਨ ਦਾ, ਲੀਡਰ ਸਾਹਿਬਾਨ, ਸਰਕਲ ਪ੍ਰਧਾਨ, ਜਥੇਦਾਰ ਸਾਹਿਬਾਨ, ਪਾਰਟੀ ਦੇ ਅਹੁਦੇਦਾਰ, ਸੀਨੀਅਰ akalidal ਦੇ ਅਹੁਦੇਦਾਰ ਸਾਹਿਬਾਨ, ਸਾਰੇ ਵਪਾਰੀ ਭਰਾ, ਸਾਰੇ ਨੌਜਵਾਨ, ਸਾਡੀ ਮਹਿਲਾ ਸ਼ਕਤੀ ਜਿਹੜੀ ਆ, ਸਾਡੀਆਂ ਭਾਵਾਂ ਮਾਵਾਂ ਭੈਣਾਂ, ਵਪਾਰੀ ਭਰਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੀ ਵੱਡੀ ਤਾਦਾਦ 'ਚ ਆ ਕੇ ਤੇ ਸਾਡੀ ਹੌਸਲਾ ਅਫਜ਼ਾਈ ਵੀ ਕੀਤੀ ਆ। ਤੋਂ ਕੇਵਲ ਤੇ ਕੇਵਲ ਸਾਡਾ ਜਿਹੜਾ ਮਕਸਦ ਸੀਗਾ, ਉਹ ਤਿੰਨੇ ਜਿਹੜੀਆਂ ਪਾਰਟੀਆਂ ਵਾ, ਚਾਹੇ ਉਹ ਕਾਂਗਰਸ ਆ, ਚਾਹੇ ਕੇਂਦਰ ਦੀ ਬੀਜੇਪੀ ਦੀ ਸਰਕਾਰ ਆ, ਚਾਹੇ ਦਿੱਲੀ ਦੇ ਵਿੱਚ ਤੀਜੀ ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ, ਕੇਜਰੀਵਾਲ ਸਰਕਾਰ ਕਹਿੰਦੇ ਆ, ਇਹਨਾਂ ਤਿੰਨਾਂ ਦੇ ਜਿਹੜੇ ਝੂਠੇ ਵਾਅਦੇ ਨੇ, ਜਿਹੜੀਆਂ ਗੱਲਾਂ ਕਹਿਣਾ ਕੁਛ ਤੇ ਕਰਨਾ ਕੁਛ। ਦਿੱਲੀ ਦੇ ਅੰਦਰ ਬੈਠ ਕੇ ਕੇਜਰੀਵਾਲ ਦੀ ਸਰਕਾਰ ਕੁਛ ਕਰਦੀ ਆ, punjab 'ਚ ਆ ਕੇ ਕੁਛ ਕਰਦੀ ਆ। ਇਹਨਾਂ ਦਾ ਮੈਂਬਰ ਪਾਰਲੀਮੈਂਟ ਸਟੈਂਡਿੰਗ ਕਮੇਟੀ 'ਚ ਸਾਈਨ ਕਰਦਾ ਵਾ ਔਰ ਇੱਥੇ ਆ ਕੇ ਕੁਛ ਹੋਰ ਕਰਦਾ ਵਾ। ਕੇਂਦਰ ਦੀ ਸਰਕਾਰ ਜਿਹੜੀ ਆ, ਕੇਵਲ ਦੋ ਬੰਦੇ ਸਰਕਾਰ ਚਲਾ ਰਹੇ ਆ, ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਤੇ ਦੋ ਲਈ ਕਰ ਰਹੇ ਆ, ਅੰਬਾਨੀ ਔਰ ਅਡਾਨੀ ਲਈ। ਤੀਸਰੀ ਆ ਗਈ ਕਾਂਗਰਸ ਸਰਕਾਰ ਜਿਹੜੀ ਕੇਂਦਰ ਸਟੇਟ ਦੀ ਆ। ਇੱਕ ਵੀ ਵਾਅਦਾ ਮੈਨੂੰ ਦੱਸ ਦਿਓ punjab ਦੇ ਲੋਕਾਂ ਲਈ ਕਿਸੇ ਨਾਲ ਵਾਅਦਾ ਪੂਰਾ ਕੀਤਾ ਹੋਵੇ। ਕੀ punjab ਦੇ ਨੌਜਵਾਨਾਂ ਨੂੰ ਨੌਕਰੀ ਮਿਲੀ? ਕੀ punjab 'ਚੋਂ ਕਰਪਸ਼ਨ ਖਤਮ ਹੋਈ? ਕੀ ਜਿਹੜੇ ਵਾਅਦੇ ਕੀਤੇ ਸੀ, ਆ ਜਿੰਨੇ ਆਟਾ ਦਾਲ ਸਕੀਮ ਸੀ, ਕਹਿੰਦੇ ਸੀ ਜੀ ਮੈਂ ਨਾਲ ਦੀ ਨਾਲ ਘਿਓ ਵੀ ਦੇਵਾਂਗਾ, ਆਟਾ ਦਾਲ ਸਕੀਮ ਹੀ ਖਾ ਲਈ। ਡਿਵੈਲਪਮੈਂਟ ਦੀ ਨਾਂ ਤੇ ਚੀਜ਼ ਤੇ ਇੱਕ ਚੀਜ਼ ਨਹੀਂ ਡਿਵੈਲਪਮੈਂਟ ਹੋਈ। ਭਾਈਚਾਰਕ ਚਾਂ ਸਾਂਝ ਵੀ ਖਤਮ ਹੁੰਦੀ ਜਾ ਰਹੀ ਆ। ਦੋ ਪਾਰਟੀਆਂ ਲੱਗੀਆਂ, ਭਾਰਤੀ ਜਨਤਾ ਪਾਰਟੀ ਔਰ ਕਾਂਗਰਸ। ਮੈਂ punjab ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨਾ ਕਿ punjab ਦੀ ਇਹ ਧਰਤੀ ਜਿਹੜੀ ਆ, ਪੀਰਾਂ ਫਕੀਰਾਂ ਔਲੀਆ ਪੈਗੰਬਰ ਅਤੇ ਗੁਰੂਆਂ ਦੀ ਧਰਤੀ ਆ। ਇੱਥੇ ਕਦੀ ਵੀ ਆਪਸ ਵਿੱਚ ਦੰਗੇ ਨਹੀਂ ਹੁੰਦੇ। ਇੱਥੇ ਸਿੱਖ ਜਿਹੜਾ ਵਾ, ਜੇ ਕਿਤੇ ਹਿੰਦੂ ਦੀ ਗੱਲ ਹੋ ਜਾਏ ਉਹਨੂੰ ਸਿੱਖ ਨੂੰ ਓਨਾ ਹੀ ਦਰਦ ਆ, ਜੇ ਕਿਤੇ ਸਿੱਖ ਨਾ ਹੋ ਜਾਏ ਤਾਂ ਹਿੰਦੂ ਨੂੰ ਵੀ ਓਨਾ ਦਰਦ ਆ, ਹਿੰਦੂ ਨਾ ਹੋ ਜਾਏ ਸਿੱਖ ਨੂੰ ਵੀ ਓਨਾ ਦਰਦ ਆ, ਕਿਉਂਕਿ punjab ਦੀ ਇਹ ਧਰਤੀ ਭਾਈਚਾਰਕ ਸਾਂਝ ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਸਥਾਪਿਤ ਕੀਤੀ ਸੀ। ਅੱਜ ਨਰਿੰਦਰ ਮੋਦੀ ਜੀ ਔਰ ਮੌਜੂਦਾ ਸਟੇਟ ਦੀ ਸਰਕਾਰ ਕਾਂਗਰਸ ਸਰਕਾਰ ਇਹ ਭਾਈਚਾਰਕ ਸਾਂਝ ਨੂੰ ਵੀ ਖਤਮ ਕਰਨ ਲੱਗੇ ਨੇ। ਤਾਂ ਮੈਂ punjab ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨਾ ਕਿ ਇਹਨਾਂ ਦੀਆਂ ਚਾਲਾਂ 'ਚ ਤੁਸੀਂ ਨਹੀਂ ਆਣਾ, ਕਿਉਂਕਿ ਬਾਰਾਂ ਸਾਲ ਆਪਾਂ ਬਹੁਤ ਮਾੜੇ ਇਕੱਠਾ ਕਰ ਚੁੱਕੇ ਹਾਂ।
ਤੇ ਇਸ ਆਸ ਦੇ ਨਾਲ ਕਿ punjab ਦੇ ਲੋਕ ਜਿਹੜੇ ਸਿਆਣੇ ਨੇ, ਪੜ੍ਹੇ ਲਿਖੇ, ਬੁੱਧੀਜੀਵੀ ਆ, ਇਹਨਾਂ ਦੀਆਂ ਚਾਲਾਂ 'ਚ ਨਹੀਂ ਆਣਗੇ ਤੇ ਕੇਵਲ ਤੇ ਕੇਵਲ ਸ਼੍ਰੋਮਣੀ akalidal ਦੀ ਜਿਹੜੀ ਸਰਕਾਰ ਆ ਉਸ ਨੂੰ ਬਣਾਉਣਗੇ, ਤਾਂ ਕਿ punjab ਦਾ ਵਿਕਾਸ, ਭਾਈਚਾਰਕ ਸਾਂਝ ਅਤੇ ਸਭ ਤੋਂ ਵੱਡੀ ਗੱਲ ਘਰ ਘਰ ਨੌਕਰੀ, ਵਿਸ਼ੇਸ਼ ਤੌਰ ਤੇ ਮੁਲਾਜ਼ਮ ਜਿਹੜੇ ਨੇ ਉਹਨਾਂ ਦਾ ਛੇਵਾਂ ਪੇ ਕਮਿਸ਼ਨ, ਨਾਲ ਦੀ ਰੋਜ਼ਗਾਰ, ਆਂਗਣਵਾੜੀ ਮੇਰੀਆਂ ਭੈਣਾਂ, ਜਿਹੜੇ ਟੀਚਰ, ਉਹਨਾਂ ਸਾਰਿਆਂ ਨੂੰ ਆਪਣਾ ਰੋਜ਼ਗਾਰ ਮਿਲ ਸਕੇ, ਉਹ ਪੱਕੇ ਹੋ ਸਕਣ।
ਜਿਵੇਂ ਕਿ ਜ਼ਿਲ੍ਹਾ ਪ੍ਰਧਾਨ ਗੁਰਦੀਪ ਗੋਸ਼ਾ, ਵਿਜੇ ਦਾਨਵ ਤੇ ਮਨਪ੍ਰੀਤ ਸਿੰਘ ਬੰਟੀ ਇਸ ਰੋਸ ਧਰਨੇ ਦੇ ਵਿੱਚ ਮੌਜੂਦ ਸਨ ਤੇ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਕੁਝ ਐਲਾਨ ਕੀਤੇ ਨੇ। punjab ਨੂੰ ਜਿਹੜਾ punjab ਦੀ ਨੌਜਵਾਨ, punjab ਦੇ ਜਿਹੜੇ ਵਾਸੀ ਨੇ, ਉਹਨਾਂ ਨੂੰ ਅਵੇਅਰ ਕੀਤਾ ਕਿ ਦੋ ਹਜ਼ਾਰ ਬਾਈ ਦੇ ਵਿੱਚ akalidal ਜਿਹੜਾ ਪ੍ਰੋਪਰ ਕੰਮ ਕਰੂਗਾ। ਜਿਵੇਂ punjab ਸਰਕਾਰ ਜਾਂ ਹੋਰ ਪਾਰਟੀਆਂ ਨੇ ਝੂਠੇ ਵਾਅਦੇ ਕੀਤੇ, ਉਵੇਂ akalidal ਹੁਣ ਅੱਗੇ ਨਹੀਂ ਚੱਲੂਗਾ ਤੇ ਭਰੋਸੇਮੰਦ ਕੰਮ ਕਰਕੇ ਤੁਹਾਨੂੰ ਦਿਖਾਊਗਾ। ਇਸੇ ਵਿਸ਼ਵਾਸ ਦੇ ਕਰਕੇ ਇਹ ਰੋਸ ਧਰਨਾ, ਜਿਵੇਂ ਕਿ ਵਿਜੇ ਦਾਨਵ ਜੀ ਨੇ ਕਿਹਾ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਹ ਜਿਹੜੇ ਰੋਸ ਧਰਨੇ ਚੱਲ ਰਹੇ ਨੇ ਦੋ ਦੋ ਘੰਟਿਆਂ ਦੇ, ਤੇ ਪਬਲਿਕ ਨੂੰ ਜਿਹੜਾ ਅਵੇਅਰ ਕੀਤਾ ਜਾ ਰਿਹਾ, punjab ਦੇ ਜਿਹੜੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। Ludhiana ਤੋਂ S M Z news cameraman Vipan Arora ਦੇ ਨਾਲ ਮੈਂ Gagan Sharma.